ਤਾਂ ਇਸ ਵੇਲੇ ਦੀ ਅ, ਕਿਸਾਨਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਡੱਲੇਵਾਲ ਦੀ ਸਿਹਤ ਜਿਹੜੀ ਹੈ ਹੋਰ ਜ਼ਿਆਦਾ ਵਿਗੜ ਗਈ ਹੈ। ਇੱਥੋਂ ਤੱਕ ਖਬਰ ਆਈ ਹੈ ਕਿ ਉਹ ਬੇਹੋਸ਼ ਵੀ ਹੋ ਗਏ ਸਨ, ਜਿਸ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਸਥਿਤੀ ਸੰਭਾਲੀ ਗਈ ਹੈ। ਦੱਸ ਦਈਏ ਕਿ ਇਸ ਦੇ ਵਿਚਕਾਰ ਕਿਸਾਨਾਂ ਦੀ ਤਾਂ ਮੰਤਰੀ ਦੀ ਵੀ ਮੀਟਿੰਗ ਹੋਈ ਹੈ, ਉਧਰੋਂ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਹੈ। ਇਸ ਨੂੰ ਲੈ ਕੇ ਸਾਰੀ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਇਸ ਸਮੇਂ ਖਨੌਰੀ ਬਾਰਡਰ ਤੇ ਕਿਵੇਂ ਦੀ ਸਥਿਤੀ ਬਣੀ ਹੋਈ ਹੈ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਡੱਲੇਵਾਲ ਸਾਹਿਬ ਦੀ ਸਿਹਤ ਕਾਫੀ ਜ਼ਿਆਦਾ ਵਿਗੜ ਗਈ ਹੈ।
ਜੀ। ਜੀ ਬਿਲਕੁਲ, ਡੱਲੇਵਾਲ ਦੀ ਸਿਹਤ ਦੀ ਗੱਲ ਕਰੀਏ ਤਾਂ ਚੌਵੀ ਦਿਨ ਹੋ ਗਏ ਨੇ ਤੇ ਚੌਵੀ ਦਿਨ ਪਾਣੀ ਦੇ ਸਹਾਰੇ ਉਹ ਜੀ ਰਹੇ ਨੇ, ਤਾਂ ਲਗਾਤਾਰ ਉਹਨਾਂ ਦੀ ਸਿਹਤ 'ਚ ਗਿਰਾਵਟ ਆਏਗੀ, ਆਣੀ ਲਾਜ਼ਮੀ ਹੈ, ਕਿਉਂਕਿ ਉਹ ਅੰਨ ਦਾ ਇੱਕ ਦਾਣਾ ਵੀ ਗ੍ਰਹਿਣ ਨਹੀਂ ਕਰ ਰਹੇ ਤੇ ਉਹ ਚਿੱਟੇ ਪੈ ਗਏ ਨੇ। ਤਾਂ ਲਗਾਤਾਰ ਉਹਨਾਂ ਦਾ ਬੀਪੀ, ਸ਼ੂਗਰ ਲੈਵਲ ਡਿੱਗ ਰਿਹਾ ਹੈ ਤੇ ਉਹਨਾਂ ਦੇ ਜੋ ਅੰਦਰਲੇ ਔਰਗਨਸ ਨੇ, ਇਹ ਤਾਂ ਕਹਿ ਦਿੱਤਾ ਗਿਆ ਕਿ ਉਹ ਫੇਲ ਹੋ ਰਹੇ ਨੇ, ਕਿ ਉਹ ਗੁਰਦੇ ਗੁਰਦੇ ਆਲਰੇਡੀ ਕਿਹਾ ਜਾ ਰਿਹਾ ਸੀ ਕਿ ਉਹ ਫੇਲ ਹੋ ਚੁੱਕੇ ਨੇ, ਕਗਾਰ ਤੇ ਨੇ। ਇਸ ਦੇ ਨਾਲ ਹੋਰ ਵੀ ਜੋ ਵੀ ਉਹਨਾਂ ਦੇ ਅੰਗ ਨੇ ਅੰਦਰਲੇ, ਉਹ ਫੇਲ ਹੋਣੇ ਸ਼ੁਰੂ ਹੋ ਗਏ ਨੇ। ਤੇ ਅੱਜ ਜੋ ਖਬਰ ਸੀ ਉਹ ਬਹੁਤ ਵੱਡੀ ਸੀ, ਕਿਉਂਕਿ ਦੱਸਿਆ ਜਾ ਰਿਹਾ ਸੀ ਕਿ ਦਸ ਮਿੰਟ ਦੇ ਲਈ ਕਰੀਬ ਉਹ ਬੇਹੋਸ਼ ਹੋ ਗਏ ਸਨ। ਬਿਲਕੁਲ ਨਹਾ ਕੇ ਜਦੋਂ ਬਾਹਰ ਨਿਕਲੇ ਤਾਂ ਉਹ ਬੇਹੋਸ਼ ਹੋ ਗਏ, ਦਸ ਮਿੰਟਾਂ ਲਈ ਉੱਠੇ ਨਹੀਂ। ਲਗਾਤਾਰ ਡਾਕਟਰ ਅੰਦਰ ਭੱਜ ਕੇ ਆਏ, ਉਹਨਾਂ ਨੂੰ ਉਹਨਾਂ ਦਾ ਚੈੱਕਅਪ ਕੀਤਾ, ਉਹਨਾਂ ਦੇ ਨਾਲ ਬਣੇ ਰਹੇ, ਜਿਸ ਤੋਂ ਬਾਅਦ ਉਹਨਾਂ ਨੂੰ ਹੋਸ਼ ਆਇਆ ਤੇ ਉਹ ਹੁਣ ਕਿਸੇ ਦੇ ਸਹਾਰੇ ਤੋਂ ਬਿਨਾਂ ਖੜੇ ਵੀ ਨਹੀਂ ਹੋ ਸਕਦੇ। ਸਟੇਜ ਤੱਕ ਤੇ ਆਉਣ ਦੀ ਹਿੰਮਤ ਉਹਨਾਂ 'ਚ ਨਹੀਂ ਬਚੀ, ਕਿਉਂਕਿ ਸੱਤਰ ਸਾਲ ਦੇ ਕਰੀਬ ਦੇ ਨੇ ਉਹ, ਤੇ ਸੱਤਰ ਸਾਲਾਂ ਦੇ ਵਿੱਚ ਜਦੋਂ ਕੋਈ ਮਰਨ ਵਰਤ ਰੱਖੇਗਾ ਤਾਂ ਉਹਨਾਂ ਦੇ ਹਾਲਾਤ ਨਾਜ਼ੁਕ ਹੀ ਹੋਣਗੇ।
ਜੀ
ਤੇ ਚੌਵੀ ਦਿਨ ਬੀਤ ਚੁੱਕੇ ਨੇ ਲਗਾਤਾਰ, ਤੇ ਇਸ ਦੇ ਕਰਕੇ ਜੋ ਕਿਸਾਨ ਨੇ ਉਹ ਵੀ ਥੋੜੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਲੰਮੇ ਲੰਮਾ ਜੋ ਸੰਘਰਸ਼ ਹੈ ਜਿਹੜਾ ਵਿੰਡ ਕੇ ਕਿਸਾਨ ਬੈਠੇ ਨੇ, ਉਹ ਕਿਸਾਨ ਆਗੂ ਡੱਲੇਵਾਲ ਤੇ ਬਹੁਤ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਉਹਨਾਂ ਦੇ, ਜੋ ਉਹਨਾਂ ਨੇ ਇੱਕ ਤਰ੍ਹਾਂ ਤੋਂ ਸ਼ਹਾਦਤ ਦੇ ਲਈ ਤਿਆਰ ਹੋ ਚੁੱਕੇ ਨੇ। ਤਾਂ ਕਿਸਾਨ ਵੀ ਭਾਵੁਕ ਨਜ਼ਰ ਆ ਰਹੇ ਨੇ ਇਸ ਮੌਕੇ ਤੇ। ਵਾਹਿਗੁਰੂ ਦਾ ਜਾਪ ਲਗਾਤਾਰ ਕੀਤਾ ਜਾ ਰਿਹਾ ਹੈ, ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਸ਼ੁਰੂ ਤੋਂ ਚੱਲਦੀਆਂ ਆ ਰਹੀਆਂ ਨੇ, ਤੇ ਜੋ ਬੀਬੀਆਂ ਤੇ ਜੋ ਬਾਬੇ ਨੇ ਉਹ ਵੀ ਬਾਰਡਰ ਤੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ ਤੇ ਡੱਲੇਵਾਲ ਦੀ ਜੋ ਤਸਵੀਰਾਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਹਨਾਂ ਨੂੰ ਦੇਖ ਕੇ ਬਹੁਤ ਤਰਸ ਤਰਸ ਆ ਰਿਹਾ, ਕਿਉਂਕਿ ਤੁਸੀਂ ਵੀ ਦੇਖੀਆਂ ਹੋਣਗੀਆਂ ਤਸਵੀਰਾਂ, ਬਿਲਕੁਲ ਲੰਮੇ ਪਏ ਹੋਏ ਨੇ ਉਹ ਤੇ ਉਹਨਾਂ ਦੇ ਆਲੇ ਦੁਆਲੇ ਕਿਸਾਨ ਬੈਠੇ ਨੇ, ਡਾਕਟਰ ਬੈਠੇ ਨੇ, ਤੇ ਉਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਹਰ ਕੋਈ ਉਹਨਾਂ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਹੋ ਗਿਆ ਹੈ, ਕਿਉਂਕਿ ਸੁਪਰੀਮ ਕੋਰਟ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਸਿਹਤ ਵੱਲ ਧਿਆਨ ਦਿਓ, ਸਰਕਾਰਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਉਹਨਾਂ ਦੀ ਸਿਹਤ ਦੇਖੋ, ਤੇ ਹੁਣ ਉਹਨਾਂ ਦੇ ਜੋ ਜੋ ਹਾਲਾਤ ਬਣੇ ਹੋਏ ਨੇ ਬੇਹੱਦ ਹੀ ਨਾਜ਼ੁਕ ਨੇ ਤੇ ਸਾਇਲੈਂਟ ਅਟੈਕ ਦਾ ਖਤਰਾ ਵੀ ਲਗਾਤਾਰ ਬਣਿਆ ਹੋਇਆ।
ਜੀ ਜੀ ਬਿਲਕੁਲ ਸੁਪ੍ਰਿਆ, ਇਸ ਦੇ ਵਿਚਕਾਰ ਇਹ ਵੀ ਖਬਰ ਸੀ ਕਿ ਅ, ਮੰਤਰੀ ਖੁੱਡੀਆਂ ਤੇ ਕਿਸਾਨਾਂ ਦੇ ਵਿਚਾਲੇ ਵੀ ਮੀਟਿੰਗ ਹੋਈ ਹੈ, ਜਿਹੜਾ ਅ, ਕਿਹਾ ਜਾ ਰਿਹਾ ਸੀ ਕਿ ਖੇਤੀ ਕਾਨੂੰਨ ਮੁੜ ਤੋਂ ਲਾਗੂ ਹੋ ਸਕਦੇ ਨੇ ਤੇ ਮੰਡੀਕਰਨ ਦੇ ਵਿੱਚ ਇਹ ਕਿਹੋ ਜਿਹੀ ਸਥਿਤੀ ਹੈ, ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਕਿਹੜਾ ਫੈਸਲਾ ਹੋਇਆ ਤੇ ਕਿਹੜੀਆਂ ਕਿਸਾਨਾਂ ਨੇ ਮੰਗਾਂ ਰੱਖੀਆਂ ਨੇ?
ਜੀ ਬਿਲਕੁਲ, ਤਾਂ ਉਗਰਾਹਾਂ ਮੀਟਿੰਗ ਤੋਂ ਬਾਅਦ ਆ ਕੇ ਜਾਣਕਾਰੀ ਦਿੰਦੇ ਨੇ। ਉਹਨਾਂ ਦੀ ਜੋ ਖੇਤੀਬਾੜੀ ਪੰਜਾਬ ਦੇ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨਾਲ ਬੈਠਕ ਚੱਲਦੀ ਹੈ, ਲੰਮੀ ਬੈਠਕ ਚੱਲਦੀ ਹੈ, ਗੱਲਬਾਤ ਹੁੰਦੀ ਹੈ, ਤੇ ਉਹਨਾਂ ਦੇ ਵੱਲੋਂ ਇਹੀ ਕਿਸਾਨਾਂ ਦੇ ਵੱਲੋਂ ਆਪਣੀ ਚਿੰਤਾ ਜ਼ਾਹਿਰ ਕੀਤੀ ਜਾਂਦੀ ਹੈ ਕਿ ਜੋ ਤਿੰਨ ਖੇਤੀ ਕਾਨੂੰਨ ਸੀ ਜੋ ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਤੋਂ ਕਿਸਾਨਾਂ ਨੇ ਵਾਪਸ ਕਰਵਾ ਲਏ ਸੀ, ਉਹਨਾਂ ਨੂੰ ਵਾਪਸ ਤੋਂ ਲਾਗੂ ਕਰਨ ਦੀ ਜੋ ਤਿਆਰੀ ਕੇਂਦਰ ਕਰ ਰਹੀ ਹੈ, ਨਵੇਂ ਤਰੀਕੇ ਦੇ ਨਾਲ ਨਵੇਂ ਖਰੜੇ ਜੋ ਪੇਸ਼ ਕਰ ਰਹੀ ਹੈ ਕੇਂਦਰ ਸਰਕਾਰ, ਉਹਨਾਂ ਦੇ ਪ੍ਰਤੀ ਕਿਸਾਨ ਬਹੁਤ ਚਿੰਤਿਤ ਨੇ, ਕਿਉਂਕਿ ਇਸ ਦੇ ਨਾਲ ਜੋ ਹੈ ਨਿੱਜੀਕਰਨ ਹੋ ਜਾਵੇਗਾ, ਮੰਡੀ ਮੰਡੀ ਦਾ ਜੋ ਸਿਸਟਮ ਹੈ ਉਹ ਖਤਮ ਹੋ ਜਾਵੇਗਾ, ਕਈ ਨੁਕਸਾਨ ਜੋ ਹੋਣਗੇ ਤੇ ਕਿਸਾਨ ਇਸ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਨੇ, ਕਿਉਂਕਿ ਕਿਸਾਨਾਂ ਦਾ ਜੋ ਹੈ ਫਸਲਾਂ ਤੇ ਹੀ ਪੂਰਾ ਜੀਵਨ ਟਿਕਿਆ ਹੁੰਦਾ ਹੈ, ਇਸੇ ਤੇ ਉਹਨਾਂ ਦਾ ਘਰ ਚੱਲਦਾ ਹੈ, ਢਿੱਡ ਚੱਲਦਾ, ਉਹਨਾਂ ਦੇ ਬੱਚੇ ਪਲਦੇ ਨੇ ਤੇ ਕਿਸਾਨਾਂ ਦੇ ਲਈ ਜੋ ਫਸਲਾਂ ਨੇ ਉਹੀ ਸਭ ਕੁਝ ਹੈ।
ਹੂੰ
ਉਸ ਤੇ ਜੋ ਵੀ ਉਹਨਾਂ ਨੂੰ ਮਿਲਦਾ ਹੈ, ਜੋ ਪੈਸੇ ਆਉਂਦੇ ਨੇ, ਉਸੇ ਦੇ ਥਰੂ ਆਉਂਦੇ ਨੇ, ਤਾਂ ਕਿਸਾਨਾਂ ਦਾ ਜੀਵਨ ਹੀ ਪੂਰਾ ਨਿਰਭਰ ਕਰਦਾ ਹੈ। ਤੇ ਉਗਰਾਹਾਂ ਨੇ ਦੱਸਿਆ ਕਿ ਖੁੱਡੀਆਂ ਜੋ ਮੰਤਰੀ ਨੇ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਆਪਣਾ ਜੋ ਪੱਖ ਹੈ ਰੱਖਿਆ ਹੈ, ਨਿੱਜੀਕਰਨ ਦਾ ਪੱਖ ਰੱਖਿਆ ਹੈ ਕਿ ਇਸ ਦੇ ਨਾਲ ਨਿੱਜੀਕਰਨ ਹੋ ਜਾਵੇਗਾ ਮੰਡੀਆਂ ਦਾ, ਇਹ ਸਾਰੇ ਪੱਖ ਰੱਖੇ ਗਏ ਨੇ ਉਗਰਾਹਾਂ ਦੇ ਵੱਲੋਂ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਹੈ, ਅਜੇ ਫੈਸਲਾ ਲਿਆ ਜਾਵੇਗਾ।
ਜੀ
ਉਹਨਾਂ ਨੇ ਆਪਣੀ ਚਿੰਤਾ ਜ਼ਾਹਿਰ ਕਰ ਦਿੱਤੀ ਹੈ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਇਹਨੂੰ ਪੇਸ਼ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਇਸ ਤੇ ਹੁਣ ਮੀਟਿੰਗ ਹੋਈ ਹੈ ਤੇ ਕਿਸਾਨਾਂ ਨੇ ਆਪਣਾ ਪੱਖ ਰੱਖ ਦਿੱਤਾ ਹੈ ਤੇ ਕਿਹਾ ਜਾ ਰਿਹਾ ਕਿ ਮੰਤਰੀ ਨੇ ਸੁਣਿਆ ਪੱਖ ਤੇ ਫੈਸਲਾ ਜਲਦ, ਹੋਰ ਮੀਟਿੰਗ ਵੀ ਹੋ ਸਕਦੀ ਹੈ, ਹੋਰ ਗੱਲਬਾਤ ਵੀ ਹੋ ਸਕਦੀ ਹੈ, ਉਸ ਤੋਂ ਬਾਅਦ ਫੈਸਲਾ ਵੀ ਆ ਸਕਦਾ ਹੈ।
ਜੀ ਬਿਲਕੁਲ ਸੁਪ੍ਰਿਆ, ਇਸ ਦੇ ਵਿਚਕਾਰ ਲਗਾਤਾਰ ਆਪਾਂ ਕਹਿ ਰਹੇ ਸਨ ਕਿ ਪੰਜਾਬ ਸਰਕਾਰ ਦੇ ਵੱਲੋਂ ਅਜੇ ਤੱਕ ਕੋਈ ਕਿਸਾਨਾਂ ਦੀ ਸਾਰ ਨਹੀਂ ਲਈ ਜਾ ਰਹੀ। ਹਾਲਾਂਕਿ ਬਿਆਨਬਾਜ਼ੀਆਂ ਜ਼ਰੂਰ ਕੀਤੀਆਂ ਜਾ ਰਹੀਆਂ ਨੇ, ਕੇਂਦਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਪਰ ਇਸ ਦੇ ਵਿਚਕਾਰ ਮੁੱਖ ਮੰਤਰੀ ਦਾ ਬਿਆਨ ਸਾਹਮਣੇ ਆਇਆ ਜਿੱਥੇ ਉਹ ਕੇਂਦਰ ਸਰਕਾਰ ਨੂੰ ਝਾੜਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨ ਰਹੀ, ਕਿਸਾਨਾਂ ਦੀ ਚਿੰਤਾ ਕਿਉਂ ਨਹੀਂ ਕਰਦੀ ਪਈ। ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਮਾਨ ਦੇ ਬਿਆਨ ਤੋਂ ਬਾਅਦ ਕੋਈ ਅਸਰ ਦੇਖਣ ਨੂੰ ਮਿਲ ਸਕਦਾ?
ਜੀ ਬਿਲਕੁਲ, ਜ਼ਿਕਰ ਕਰ ਦਿੰਦੇ ਹਾਂ ਪ੍ਰਭਜੋਤ ਕਿ ਜੋ ਨਗਰ ਨਿਗਮ ਦੀਆਂ ਚੋਣਾਂ ਨੇ ਇੱਕੀ ਤਰੀਕ ਨੂੰ ਨੇ, ਅੱਜ ਲਾਸਟ ਡੇ ਸੀ ਪ੍ਰਚਾਰ ਦਾ ਤੇ ਸੀਐਮ ਮਾਨ ਲਗਾਤਾਰ ਰੈਲੀਆਂ ਕਰ ਰਹੇ ਨੇ, ਵੋਟਾਂ ਵੋਟਾਂ ਮੰਗ ਰਹੇ ਨੇ ਲੋਕਾਂ ਤੋਂ ਤੇ ਪੂਰੇ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ।
ਜੀ
ਤੇ ਇਸ ਦੌਰਾਨ ਵੱਡਾ ਬਿਆਨ ਸੀਐਮ ਮਾਨ ਦਾ ਦੇਖਣ ਨੂੰ ਮਿਲਦਾ ਹੈ, ਪੰਜਾਬ ਦੇ ਮੁੱਖ ਮੰਤਰੀ ਨੇ, ਤੇ ਕਹਿੰਦੇ ਨਜ਼ਰ ਆਉਂਦੇ ਨੇ ਕਿ ਕੇਂਦਰ ਜੋ ਹੈ ਜ਼ਿੱਦ ਛੱਡ ਦੇਵੇ, ਜ਼ਿੱਦ ਤੇ ਕੇਂਦਰ ਸਰਕਾਰ ਜੋ ਅੜੀ ਹੈ ਉਹ ਛੱਡ ਦੇਵੇ ਤੇ ਕਿਸਾਨਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਕਰੇ, ਗੱਲਬਾਤ ਦਾ ਸੱਦਾ ਦੇਵੇ, ਉਹਨਾਂ ਦੇ ਮਸਲੇ ਹੱਲ ਕਰੇ, ਕਿਉਂਕਿ ਉਹਨਾਂ ਦੇ ਵੱਲੋਂ ਵੀ ਡੱਲੇਵਾਲ ਦੇ ਪ੍ਰਤੀ ਚਿੰਤਾ ਜ਼ਾਹਿਰ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਨੂੰ ਗੱਲ ਕਰਨੀ ਚਾਹੀਦੀ ਹੈ, ਇਹ ਵੀ ਕਾਹਦੀ ਜ਼ਿੱਦ ਨਹੀਂ ਲੈ ਕੇ ਕੇਂਦਰ ਬੈਠੀ ਹੈ ਕਿ ਉਹ ਗੱਲਬਾਤ ਹੀ ਨਹੀਂ ਕਰ ਰਹੀ, ਕੋਈ ਸੱਦਾ ਹੀ ਨਹੀਂ ਦੇ ਰਹੀ। ਤਾਂ ਇਹ ਕੇਂਦਰ ਨੂੰ ਸਿੱਧੇ ਤੌਰ ਤੇ ਸੀਐਮ ਮਾਨ ਕਹਿੰਦੇ ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਸੱਦਾ ਦਿਓ, ਕਿਸਾਨਾਂ ਨਾਲ ਗੱਲਬਾਤ ਕਰੋ। ਆਪਾਂ ਦੇਖਿਆ ਸੀ ਕਿ ਜਦੋਂ ਅੰਦੋਲਨ ਸ਼ੁਰੂ ਹੋਣ ਵਾਲਾ ਸੀ ਉਸ ਤੋਂ ਪਹਿਲਾਂ ਵੀ ਸੀਐਮ ਮਾਨ ਦਾ ਇੱਕ ਬਿਆਨ ਆਇਆ ਸੀ, ਉਹਨਾਂ ਨੇ ਉਦੋਂ ਵੀ ਕਿਹਾ ਸੀ ਕਿ ਕੇਂਦਰ ਕਿਸਾਨਾਂ ਨਾਲ ਗੱਲਬਾਤ ਕਰੇ, ਕਿਸਾਨਾਂ ਨੂੰ ਸੱਦਾ ਦੇਵੇ।
ਜੀ
ਇਹ ਪਹਿਲਾਂ ਤੋਂ ਹੀ ਕਹਿੰਦੇ ਨਜ਼ਰ ਆ ਰਹੇ ਨੇ ਸੀਐਮ ਮਾਨ ਤੇ ਫਿਰ ਤੋਂ ਮੁੜ ਤੋਂ ਕਿਹਾ ਗਿਆ ਹੈ। ਇਸ ਤੋਂ ਇਲਾਵਾ ਜੋ ਸੰਤ ਸੀਚੇਵਾਲ ਨੇ, ਉਹ ਰਾਜ ਸਭਾ ਦੇ ਮੈਂਬਰ ਵੀ ਨੇ, ਉਹਨਾਂ ਦੇ ਵੱਲੋਂ ਵੀ ਡੱਲੇਵਾਲ ਦੇ ਪ੍ਰਤੀ ਚਿੰਤਾ ਜ਼ਾਹਿਰ ਕੀਤੀ ਗਈ ਤੇ ਉਹਨਾਂ ਨਾਲ ਮੁਲਾਕਾਤ ਵੀ ਕੀਤੀ ਗਈ। ਤਾਂ ਲਗਾਤਾਰ ਮੰਤਰੀ ਆਗੂ ਪਹੁੰਚ ਰਹੇ ਨੇ। ਅੱਜ ਵੀ ਅਕਾਲੀ ਦਲ ਦੇ ਜੋ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ ਪਹੁੰਚਦੇ ਨੇ, ਸਿਮਰਨਜੀਤ ਸਿੰਘ ਮਾਨ ਪਹੁੰਚਦੇ ਨੇ ਤੇ ਡੱਲੇਵਾਲ ਨਾਲ ਮੁਲਾਕਾਤਾਂ ਲਈ ਲਗਾਤਾਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੋਕ ਪਹੁੰਚ ਰਹੇ ਨੇ, ਉਹਨਾਂ ਦੀ ਸਿਹਤ ਦਾ ਹਾਲ ਚਾਲ ਜਾਣਿਆ ਜਾ ਰਿਹਾ ਹੈ, ਉਹਨਾਂ ਕੋਲ ਬੈਠ ਕੇ ਗੱਲਬਾਤ ਕਰ ਰਹੇ ਨੇ। ਲੇਕਿਨ ਕੇਂਦਰ ਸਰਕਾਰ ਦੇ ਵੱਲੋਂ ਅਜੇ ਵੀ ਕੋਈ ਸੱਦਾ ਆਉਂਦਾ ਨਹੀਂ ਨਜ਼ਰ ਆ ਰਿਹਾ। ਹਾਲਾਂਕਿ ਸੁਪਰੀਮ ਕੋਰਟ ਵੀ ਹੁਣ ਸਖਤ ਹੋ ਗਿਆ। ਸੁਪਰੀਮ ਕੋਰਟ ਦੇ ਵੱਲੋਂ ਪਹਿਲਾਂ ਵੀ ਸੁਣਵਾਈ ਕਰਕੇ ਕਿਹਾ ਗਿਆ ਸੀ ਕਿ ਡੱਲੇਵਾਲ ਦੀ ਜੋ ਜਾਨ ਹੈ ਬਹੁਤ ਕੀਮਤੀ ਹੈ, ਜੋ ਵੀ ਹੋਵੇ ਕੇਂਦਰ ਤੇ ਸੂਬਾ ਸਰਕਾਰ ਮਿਲ ਕੇ ਡੱਲੇਵਾਲ ਨੂੰ ਮਰਨ ਵਰਤ ਤੋਂ ਉਠਾਓ, ਬਲ ਦਾ ਪ੍ਰਯੋਗ ਨਾ ਕਰੋ, ਇਹ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਸੀ।
ਜੀ
ਤੇ ਅੱਜ ਵੀ ਪਹਿਲਾਂ ਜਦੋਂ ਸੁਪਰੀਮ ਕੋਰਟ ਦੀ ਕਮੇਟੀ ਦੀ ਗਠਨ ਕਮੇਟੀ ਦਾ ਗਠਨ ਹੋਇਆ ਸੀ ਤਾਂ ਕਿਸਾਨਾਂ ਨੇ ਕਿਹਾ ਸੀ ਕਿ ਅਸੀਂ ਕਮੇਟੀ ਦੇ ਨਾਲ ਗੱਲਬਾਤ ਨਹੀਂ ਕਰਾਂਗੇ, ਅਸੀਂ ਸਿੱਧਾ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਾਂਗੇ। ਲੇਕਿਨ ਇਸ ਤੋਂ ਬਾਅਦ ਸੁਪਰੀਮ ਕੋਰਟ 'ਚ ਮੁੜ ਤੋਂ ਸੁਣਵਾਈ ਹੋਈ ਕੱਲ੍ਹ, ਤੇ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਨਾਲ ਸਿੱਧਾ ਆ ਕੇ ਗੱਲਬਾਤ ਕਰ ਸਕਦੇ ਹੋ, ਸੁਪਰੀਮ ਕੋਰਟ ਦੇ ਦਰਵਾਜ਼ੇ ਕਿਸਾਨਾਂ ਦੇ ਲਈ ਹਮੇਸ਼ਾ ਖੁੱਲ੍ਹੇ ਨੇ, ਤੁਸੀਂ ਆਓ, ਆਪਣਾ ਪੱਖ ਰੱਖੋ, ਅਸੀਂ ਫੈਸਲਾ ਕਰਾਂਗੇ। ਤੇ ਅੱਜ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਜੋ ਹੈ ਡੱਲੇਵਾਲ ਤੇ ਸੁਪਰੀਮ ਕੋਰਟ ਦੇ ਵਿਚਕਾਰ ਗੱਲਬਾਤ ਹੋਣੀ ਸੀ ਜੱਜਾਂ ਦੇ ਵਿਚਕਾਰ, ਤੇ ਅੱਜ ਹੋਈ। ਉਹ ਹਾਲਾਂਕਿ ਖੁਦ ਉਸ ਹਾਲਾਤ ਦੇ ਵਿੱਚ ਨਹੀਂ ਸਨ ਕਿ ਉਹ ਬੋਲ ਸਕਣ, ਤਾਂ ਬਾਕੀ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਪੱਖ ਰੱਖਿਆ ਗਿਆ ਤੇ ਸੁਣਵਾਈ ਹੋਈ। ਇਸ ਤੇ ਸੁਪਰੀਮ ਕੋਰਟ ਨੇ ਇੱਕ ਵੱਡਾ ਫੈਸਲਾ ਵੀ ਸੁਣਾਇਆ ਹੈ ਪ੍ਰਭਜੋਤ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਜੋ ਡੱਲੇਵਾਲ ਨੇ ਉਹਨਾਂ ਦੀ ਰਿਪੋਰਟਸ, ਕੈਂਸਰ ਦੀ ਰਿਪੋਰਟ ਜੋ ਹੈ ਉਹਨਾਂ ਦੀ, ਜੋ ਸੀਟੀ ਸਕੈਨਸ ਨੇ, ਜੋ ਬਲੱਡ ਟੈਸਟ ਦੀ ਰਿਪੋਰਟਸ ਨੇ, ਸਾਰੀ ਰਿਪੋਰਟਾਂ ਸੁਪਰੀਮ ਕੋਰਟ ਨੂੰ ਕੱਲ੍ਹ ਇੱਕ ਵਜੇ ਤੱਕ ਦੇਣੀਆਂ ਹੈ।
ਜੀ
ਇਹ ਅਧਿਕਾਰੀਆਂ ਨੂੰ ਹੁਕਮ ਜਾਰੀ ਕੀਤੇ ਗਏ ਨੇ, ਕਿਉਂਕਿ ਜੋ ਡੱਲੇਵਾਲ ਦੇ ਹਾਲਾਤ ਨੇ ਗੰਭੀਰ ਬਣੇ ਹੋਏ ਨੇ ਤੇ ਉਹ ਕੈਂਸਰ ਦੇ ਪਹਿਲਾਂ ਤੋਂ ਵੀ ਮਰੀਜ਼ ਨੇ, ਇਹ ਸੁਪਰੀਮ ਕੋਰਟ ਨੂੰ ਵੀ ਪਤਾ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੁਝ ਕਰੋ ਕਿ ਉਹਨਾਂ ਨੂੰ ਇੱਕ ਹਫ਼ਤੇ ਲਈ ਹਸਪਤਾਲ 'ਚ ਟਰੀਟਮੈਂਟ ਲਈ ਮਨਾ ਲਓ ਕਿ ਉਹ ਮੰਨ ਜਾਣ, ਇੱਕ ਇੱਕ ਹਫ਼ਤੇ ਉਹ ਹਸਪਤਾਲ 'ਚ ਰਹਿ ਲੈਣ, ਉਹਨਾਂ ਦਾ ਇੱਕ ਹਫ਼ਤੇ ਇਲਾਜ ਚੱਲ ਲਵੇ। ਤੇ ਇਸ ਦੌਰਾਨ ਇਹ ਵੀ ਸੁਝਾਅ ਦਿੱਤਾ ਗਿਆ ਸੁਪਰੀਮ ਕੋਰਟ ਦੇ ਵੱਲੋਂ ਕਿ ਇੱਕ ਹਫ਼ਤਾ ਜਦੋਂ ਡੱਲੇਵਾਲ ਇਲਾਜ ਕਰਵਾਉਣਗੇ ਤਾਂ ਉਸ ਦੌਰਾਨ ਜੋ ਹੈ ਕੋਈ ਹੋਰ ਆਗੂ ਉਹਨਾਂ ਦੀ ਥਾਂ ਮਰਨ ਵਰਤ ਤੇ ਬਹਿ ਸਕਦਾ ਹੈ। ਇਹ ਸਲਾਹ ਸੁਪਰੀਮ ਕੋਰਟ ਕਿਸਾਨਾਂ ਨੂੰ ਦਿੰਦੇ ਨਜ਼ਰ ਆਈ ਹੈ। ਤੇ ਲਗਾਤਾਰ ਇਹੀ ਕਿਹਾ ਜਾਂਦਾ ਹੈ ਸੁਪਰੀਮ ਕੋਰਟ ਦੇ ਵੱਲੋਂ ਕਿ ਡੱਲੇਵਾਲ ਦੀ ਜਾਨ ਕੀਮਤੀ ਹੈ।
ਜੀ
ਅਧਿਕਾਰੀਆਂ ਨੂੰ ਲਗਾਤਾਰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਡੱਲੇਵਾਲ ਨੂੰ ਕਿਸੇ ਤਰ੍ਹਾਂ ਮਨਾ ਕੇ, ਬਲ ਦਾ ਪ੍ਰਯੋਗ ਨਾ ਕਰਕੇ ਕਿਸੇ ਤਰ੍ਹਾਂ ਮਨਾ ਕੇ ਇਲਾਜ ਲਈ ਮਨਾ ਲਓ, ਕਿਉਂਕਿ ਜਿਸ ਤਰੀ ਤਰੀਕੇ ਨਾਲ ਉਹਨਾਂ ਦੀ ਜੋ ਸਿਹਤ ਹੈ ਉਹ ਡਿੱਗਦੀ ਜਾ ਰਹੀ ਹੈ, ਸਿਹਤ ਤੇ ਜੋ ਗਿਰਾਵ ਆ ਰਿਹਾ ਹੈ ਉਹ ਦੇਖ ਕੇ ਹਰ ਕਿਸੇ ਨੂੰ ਚਿੰਤਾ ਹੈ। ਤੇ ਕੱਲ੍ਹ ਮੁੜ ਤੋਂ ਹੋਣੀ ਹੈ ਸੁਣਵਾਈ, ਮੁੜ ਤੋਂ ਵੀਡੀਓ ਕਾਨਫਰੈਂਸਿੰਗ ਰਾਹੀਂ ਕਿਸਾਨ ਗੱਲਬਾਤ ਕਰਨਗੇ ਤੇ ਦੇਖਣਾ ਹੋਵੇਗਾ ਕਿ ਕੱਲ੍ਹ ਰਿਪੋਰਟ ਜਦੋਂ ਪੇਸ਼ ਹੁੰਦੀ ਹੈ ਉਸ ਤੋਂ ਬਾਅਦ ਸੁਪਰੀਮ ਕੋਰਟ ਕੀ ਫੈਸਲਾ ਸੁਣਾਉਂਦੀ ਹੈ।
ਜੀ ਬਿਲਕੁਲ। ਤਾਂ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਤਾਂ ਕਾਫੀ ਚਿੰਤਾ ਪ੍ਰਗਟ ਕਰਦੇ ਨਜ਼ਰ ਆ ਰਹੇ ਨੇ। ਤੇ ਪਰ ਦੂਜੇ ਪਾਸੇ ਜੇਕਰ ਕੇਂਦਰ ਸਰਕਾਰ ਦੀ ਗੱਲ ਕਰੀਏ, ਕਿਉਂਕਿ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਸਿੱਧੀ ਕੇਂਦਰ ਸਰਕਾਰ ਦੇ ਨਾਲ ਗੱਲ ਕਰਨੀ ਹੈ, ਪਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੇ ਇਸ ਮਾਮਲੇ ਤੇ, ਕਿਸਾਨਾਂ ਦੇ ਮੁੱਦੇ ਤੇ ਚੁੱਪੀ ਧਾਰੀ ਹੋਈ ਹੈ। ਪਰ ਲਗਾਤਾਰ ਕਹਿ ਦਈਏ ਕਿ ਕਿਸਾਨੀ ਮਸਲਾ ਜਿਹੜਾ ਕਾਫੀ ਭਖਦਾ ਜਾ ਰਿਹਾ ਹੈ। ਦੂਜੇ ਪਾਸੇ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਹੈ ਉਹ ਵੀ ਕਾਫੀ ਜ਼ਿਆਦਾ ਵਿਗੜਦੀ ਜਾ ਰਹੀ ਹੈ।